ਪੰਜਾਬ ਹਰਿਆਣਾ ਦੀ ਹੱਦ ਤੇ ਵਸਿਆ ਸੰਗਰੂਰ ਜ਼ਿਲ੍ਹੇ ਦਾ ਨਿੱਕਾ ਜਿਹਾ ਸ਼ਹਿਰ, ਜਿੱਥੇ ਪੜ੍ਹਾਈ ਦੀ ਸੁਵਿਧਾ ਤੁਹਾਨੂੰ ਦੇਖਣ ਨੂੰ ਮਿਲੂਗੀ ਅਤੇ ਬਾਜ਼ਾਰ ਦੇ ਵਿੱਚ ਰੌਣਕ ਬਹੁਤ ਜ਼ਿਆਦਾ ਤੁਹਾਨੂੰ ਦੇਖਣ ਨੂੰ ਮਿਲੂਗੀ ਅਤੇ ਗਊਸ਼ਾਲਾ ਲਈ ਸ਼ਰਧਾ ਲੋਕਾਂ ਦੀ ਬਹੁਤ ਜ਼ਿਆਦਾ ਦੇਖਣ ਨੂੰ ਮਿਲੂਗੀ ਅਤੇ ਇਤਿਹਾਸਕ ਗੁਰੂ ਘਰ ਵੀ ਤੁਹਾਨੂੰ ਦੇਖਣ ਨੂੰ ਮਿਲਣਗੇ ਅਤੇ ਪੁਰਾਣੇ ਸਮੇਂ ਦੇ ਘੱਗਰ ਦਰਿਆ ਵੀ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੇ। ਆਜੋ ਕਰਦੇ ਹਾਂ ਸੈਰ ਆਪਾਂ ਇਸ। ਸਤਿ ਸ਼੍ਰੀ ਅਕਾਲ ਜੀ, ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਸਵੇਰ ਦੇ ਵੱਜ ਗਏ ਨੇ ਨੌ ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਸੰਗਰੂਰ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਸ਼ਹਿਰ ਮੂਣਕ, ਤੇ ਉੱਥੋਂ ਦੀਆਂ ਤੁਹਾਨੂੰ ਪੁਰਾਣੀਆਂ ਤੇ ਨਵੀਆਂ ਸਾਰੀਆਂ ਥਾਵਾਂ ਦਿਖਾਵਾਂਗੇ। ਤੇ ਆਜੋ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ ਆਪਾਂ ਤੇ ਚੱਲਦੇ ਹਾਂ ਮੂਣਕ। ਪਹਿਲਾਂ ਮੋਟਰਸਾਈਕਲ ਕਰਦੇ ਹਾਂ ਆਪਾਂ ਸਾਫ਼, ਰੇਤਾ ਬਹੁਤ ਹੋ ਰਿਹਾ ਤੇ। ਲੋ ਵੀ, ਇਹਨੂੰ ਕੱਢਦੇ ਹਾਂ ਬਾਹਰ ਹੁਣ ਆਪਾਂ। ਆਪਾਂ ਜਾ ਰਹੇ ਹਾਂ ਦੇਲੇ ਤੋਂ ਮੂਣਕ ਨੂੰ, ਜੋ ਕਿ ਦੇਲੇ ਤੋਂ ਮੂਣਕ ਹੈਗਾ ਪੰਜ kilometre.
A few moments later.
ਲਓ ਜੀ, ਮੂਣਕ ਪਹੁੰਚ ਗਏ ਆਪਾਂ। ਤੇ ਦੇਲੇ 'ਚ ਜਦੋਂ ਮੂਣਕ 'ਚ ਐਂਟਰ ਕਰਦੇ ਤਾਂ ਸਾਹਮਣੇ ਆਪਾਂ ਨੂੰ ਪਹਿਲੀ ਵਾਰ ਇਹ ਗੇਟ ਵਿੱਚ ਦੀ ਐਂਟਰ ਹੋਣਾ ਪੈਂਦਾ ਹੈ। ਤੇ ਇਹ ਜਿਹੜਾ ਗੇਟ ਬਣਿਆ ਸ਼ਹੀਦ ਬਾਬਾ ਕਾਲੀ ਫੂਲਾ ਸਿੰਘ ਦੀ ਯਾਦਗਾਰੀ ਗੇਟ ਹੈ। ਤੇ ਇਹਦੇ ਨਾਲ ਲੱਗੀ ਆ ਗਿਆ ਪੁਰਾਣਾ ਬੱਸ ਸਟੈਂਡ। ਜੇ ਤੁਸੀਂ ਪਿੱਪਲ ਦੇਖ ਰਹੇ ਹੋ ਨਾ, ਤੇ ਇਹ ਪੁਰਾਣਾ ਬੱਸ ਸਟੈਂਡ ਹੈ ਮੂਣਕ ਦਾ। ਆਹ ਦੇਖੋ, ਇਹ ਪੁਰਾਣਾ ਬੱਸ ਸਟੈਂਡ ਮੂਣਕ ਦਾ। ਬੱਸਾਂ ਇੱਥੇ ਵੀ ਰੁਕਦੀਆਂ ਨੇ ਹਨਾ, ਜਦ ਕਿ ਨਵਾਂ ਬੱਸ ਸਟੈਂਡ ਬਣ ਗਿਆ, ਪਰ ਬੱਸਾਂ ਜ਼ਿਆਦਾਤਰ ਇੱਥੇ ਹੀ ਰੁਕਦੀਆਂ ਨੇ, ਸਵਾਰੀਆਂ ਇੱਥੋਂ ਹੀ ਚੜ੍ਹਦੀਆਂ ਨੇ। ਜਾਖਲ ਤੋਂ ਪਾਤੜਾਂ, ਪਟਿਆਲਾ, ਤਾਂ ਇੱਥੇ ਸਾਰੀਆਂ ਬੱਸਾਂ ਇੱਥੇ ਸਟਾਪ ਹੁੰਦੀਆਂ ਨੇ। ਆਹ ਦੇਖੋ, ਵੈਸੇ ਕੋਈ ਇੱਥੇ ਇਮਾਰਤ ਬਣੀ ਨਹੀਂ ਹੋਈ ਹੈ ਨਾ, ਪਰ ਕਾਫੀ ਟਾਈਮ ਪੁਰਾਣਾ ਬੱਸ ਸਟੈਂਡ ਹੈ ਇਹ। ਤੇ ਮੂਣਕ ਨਵਾਂ ਬੱਸ ਸਟੈਂਡ ਬਣ ਗਿਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਇਹ ਹੈ ਪੁਰਾਣਾ ਬੱਸ ਸਟੈਂਡ ਮੂਣਕ ਦਾ। ਪੁਰਾਣੇ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਆ ਜਾਂਦਾ ਮੂਣਕ ਦਾ ਮੇਨ ਬਾਜ਼ਾਰ। ਆਹ ਦੇਖੋ, ਸਵੇਰੇ ਸਵੇਰੇ ਇੱਥੇ ਵੀ ਰੌਣਕ ਹੈ ਨਾ। ਵੈਸੇ ਬਾਜ਼ਾਰ ਛੋਟਾ ਹੈ, ਮੂਣਕ ਛੋਟਾ ਸ਼ਹਿਰ ਹੈ, ਪਰ ਰੌਣਕ ਫੁੱਲ ਹੁੰਦੀ ਹੈ ਇੱਥੇ। ਤੇ ਆਜੋ ਤੁਹਾਨੂੰ ਕਰਾਉਂਦੇ ਆ ਬਾਜ਼ਾਰ ਦੀ ਸੈਰ। ਮੂਣਕ ਬਾਜ਼ਾਰ 'ਚ ਐਂਟਰ ਹੋਣ ਤੋਂ ਬਾਅਦ ਪਹਿਲੀ ਵਾਰ ਆ ਜਾਂਦਾ ਹੈ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਮੁੰਡਿਆਂ ਵਾਲਾ, ਤੇ ਕੁੜੀਆਂ ਵਾਲਾ ਸਕੂਲ ਵੀ ਇੱਥੇ, ਪਰ ਇਹ ਬਾਜ਼ਾਰ ਦੇ ਵਿੱਚ ਪਹਿਲਾ ਸਕੂਲ ਹੈ ਜਿਹੜਾ ਆਉਂਦਾ ਹੈ ਮੁੰਡਿਆਂ ਵਾਲਾ ਆਉਂਦਾ। ਤੇ ਲਵੇ ਲਵੇ ਪਿੰਡਾਂ ਵਾਲੇ ਜਿਹੜੇ ਬੱਚੇ ਨੇ ਇੱਥੇ ਪੜ੍ਹਨ ਲਈ ਆਉਂਦੇ ਨੇ। ਇਹ ਹੈ ਸਕੂਲ ਦਾ ਮੇਨ ਗੇਟ, ਇੱਥੋਂ ਹੁੰਦੀ ਹੈ ਐਂਟਰੀ। ਪਿਆਰੇ ਵਿਦਿਆਰਥੀਓ, ਜੀ ਆਇਆਂ ਨੂੰ। ਆਹ ਦੇਖੋ, ਮੂਣਕ ਥੋੜ੍ਹਾ ਜਿਹਾ ਹੋਰ ਅੱਗੇ ਆਉਣ ਤੋਂ ਬਾਅਦ ਆ ਜਾਂਦਾ ਐਸ ਬੀ I bank, ਤੇ ਐਸ ਬੀ I bank ਦੇ ਨਾਲ ਹੈਗਾ ਏ ਟੀ ਐਮ, ਤੇ ਇੱਥੋਂ ਪੈਸੇ ਪੂਸੇ ਕਢਵਾਉਣਾ, ਕੈਸ਼ ਜਮ੍ਹਾਂ ਕਰਾਉਣਾ, ਤੇ ਸਾਰੇ ਲਵੇ ਲਵੇ ਪਿੰਡ ਵਾਲੇ ਇੱਥੇ ਆਉਂਦੇ ਨੇ। ਐਸ ਬੀ I the branch ਹੈ ਇਹ।
ਬੈਂਕ ਤੋਂ ਅੱਗੇ ਆ ਕੇ ਤੇ ਇਹ ਸੜਕ ਮੁੜਦੀ ਹੈ ਸਰਕਾਰੀ ਸਕੂਲ, ਲੜਕੀਆਂ ਵਾਲਾ ਸਕੂਲ, ਤੇ ਇਹ ਸੜਕ ਜਾ ਕੇ ਲੜਕੀਆਂ ਵਾਲਾ ਸਕੂਲ ਆਉਂਦਾ ਸਰਕਾਰੀ। ਆਹ ਸਾਹਮਣੇ ਹੈਗਾ ਸਕੂਲ ਕੁੜੀਆਂ ਵਾਲਾ, ਗਰਲ ਸਕੂਲ ਹੈ ਮੂਣਕ ਦਾ ਸਰਕਾਰੀ school, government girl senior secondary smart school Moonak Sangrur ਚੌਦਾਂ ਅੱਸੀ ਤੇਤੀ। ਤੇ ਇਹ ਕੁੜੀਆਂ ਵਾਲਾ ਸਕੂਲ ਆ ਗਿਆ। ਤੇ ਇਹ ਬਾਜ਼ਾਰ 'ਚ ਅੱਗੇ ਐਂਟਰ ਹੋਣ ਤੋਂ ਬਾਅਦ ਆਉਂਦਾ ਇਹ ਐਸ ਬੀ I bank ਲੰਘਣ ਤੋਂ ਬਾਅਦ। ਕੁੜੀਆਂ ਸਕੂਲ ਦੇ ਬਿਲਕੁਲ ਬੈਕ ਸਾਈਡ ਆ ਜਾਂਦਾ ਇਹ ਗੁਰੂ ਘਰ। ਬਾਜ਼ਾਰ, ਮੇਨ ਬਾਜ਼ਾਰ 'ਚ ਇਹ ਗੁਰੂ ਘਰ ਆਉਂਦਾ ਤੇ ਇਹਦੀ ਬਿਲਡਿੰਗ ਹੈ ਜਿਹੜੀ ਤੇ ਇਮਾਰਤ ਤਿਆਰ ਹੋਣ ਲੱਗ ਰਹੀ ਆ। ਦੇਖੋ, ਮੂਣਕ ਦੇ ਵਿੱਚ ਮੈਨੂੰ ਲੱਗਦਾ ਦੋ ਜਾਂ ਤਿੰਨ ਗੁਰੂ ਘਰ ਨੇ ਤੇ ਉਹਨਾਂ ਦੇ ਵਿੱਚੋਂ ਪਹਿਲਾ ਗੁਰੂ ਘਰ ਤੁਹਾਨੂੰ ਦਿਖਾ ਰਹੇ ਹਾਂ। ਗੁਰੂ ਘਰ ਤੋਂ ਆਪਾਂ ਆ ਗਏ ਹਾਂ ਅੱਗੇ ਤੇ ਇਹ ਸੜਕ ਜਾਂਦੀ ਹੈ ਯੂਨੀਵਰਸਿਟੀ ਕਾਲਜ ਨੂੰ ਤੇ ਉਹ ਵੀ ਦਿਖਾਉਂਦੇ ਆ ਤੁਹਾਨੂੰ ਜਾ ਕੇ ਆਪਾਂ। ਆਹ ਦੇਖੋ, ਇਹ ਸੜਕ ਜਾਂਦੀ ਹੈ ਗੁਰੂ ਘਰ ਤੋਂ ਅੱਗੇ। ਕਾਲਜ ਨੂੰ ਆਉਂਦੇ ਆਉਂਦੇ ਰਸਤੇ 'ਚ ਆ ਜਾਂਦਾ ਡੇਰਾ ਬਾਬਾ ਗੰਗਾਗਿਰ। ਤੇ ਆਹ ਦੇਖੋ ਸਾਹਮਣੇ, ਤੇ ਇਹਦਾ ਮੇਨ ਗੇਟ ਹੈ ਇੱਥੇ ਬਣਿਆ ਹੋਇਆ ਸਾਹਮਣੇ ਮੂਣਕ ਦੇ ਵਿੱਚ। ਆਹ ਦੇਖੋ, ਤੇ ਇਹ ਮੂਣਕ ਦਾ ਡੇਰਾ ਬਾਬਾ ਗੰਗਾ ਗਿਰ, ਆਹ ਦੇਖੋ ਸਾਹਮਣੇ। ਤੇ ਇੱਥੋਂ ਐਂਟਰੀ ਹੈ, ਗੇਟ ਗੇਟ ਬਣਿਆ ਹੋਇਆ, ਦੇਖੋ ਕਿੰਨਾ ਸੋਹਣਾ। ਡੇਰੇ ਦੇ ਬਿਲਕੁਲ ਸਾਹਮਣੇ, ਗੇਟ ਦੇ ਸਾਹਮਣੇ ਆ ਜਾਂਦੀ ਹੈ ਜਿਹੜੀ ਸੈਣੀ ਧਰਮਸ਼ਾਲਾ ਅਕਾਲਗੜ੍ਹ ਮੂਣਕ। ਜਿਹੜਾ ਮੂਣਕ ਦਾ ਪੁਰਾਣਾ ਨਾਮ ਹੈ ਨਾ, ਉਹ ਅਕਾਲਗੜ੍ਹ ਸੀ। ਆਹ ਸਾਹਮਣੇ ਧਰਮਸ਼ਾਲਾ ਹੈ ਤੇ ਇੱਥੇ ਜਿਹੜੇ ਮਤਲਬ ਬਜ਼ੁਰਗ ਨੇ ਉਹ ਬਹਿੰਦੇ ਨੇ ਆ ਕੇ ਦੁਪਹਿਰ ਦੇ ਟਾਈਮ, ਜਿਵੇਂ ਗਰਮੀਆਂ 'ਚ ਛਾਏਂ ਬਹਿੰਦੇ ਨੇ ਪੱਖਾ ਪੁੱਖਾ ਲਾ ਕੇ, ਹੈ ਨਾ। ਤੇ ਇਹ ਜਗ੍ਹਾ ਬਣੀ ਹੋਈ ਹੈ। ਲਓ ਜੀ, ਆਪਾਂ ਪਹੁੰਚ ਗਏ ਯੂਨੀਵਰਸਿਟੀ ਕਾਲਜ ਮੂਣਕ ਤੇ ਇੱਥੋਂ ਦਾ ਯੂਨੀਵਰਸਿਟੀ ਕਾਲਜ ਆ। ਦੇਖੋ, ਸ਼ਹਿਰ ਤੋਂ ਸਰ ਬਾਹਰੋਂ ਬਾਹਰ ਆ ਕੇ ਇਹ ਕਾਲਜ ਆਉਂਦਾ ਹੈ, ਜਿੱਥੇ ਕਿ ਸਟੂਡੈਂਟ ਲਵੇ ਲਵੇ ਪਿੰਡਾਂ ਵਾਲੇ ਸਟੂਡੈਂਟ ਇੱਥੇ ਪੜ੍ਹਨ ਦੇ ਲਈ ਆਉਂਦੇ ਨੇ। ਤੇ ਯੂਨੀਵਰਸਿਟੀ ਕਾਲਜ ਮੂਣਕ, ਇਹਦੀ ਸ- ਮਤਲਬ ਜਿਹੜੀ ਪਹਿਲਾਂ ਜਗ੍ਹਾ ਸੀ ਇਹ ਬਾਹਰੋਂ ਬਾਹਰ ਜਾਖਲ ਵਾਲੀ ਸਾਈਡ ਬਣਿਆ ਹੋਇਆ ਸੀ ਤੇ ਹੁਣ ਇਹ ਬਾਜ਼ਾਰ ਦੇ ਵਿੱਚੋਂ ਬਾਹਰੋਂ ਬਾਹਰ ਜਦੋਂ ਆਪਾਂ ਟੋਹਾਣੇ ਨੂੰ ਨਿਕਲਦੇ ਹਾਂ ਤੇ ਉੱਧਰਲੀ ਸਾਈਡ ਬਣਿਆ ਹੋਇਆ ਇਹ, ਜਿੱਥੇ ਕਿ ਬੀ ਏ ਤੇ ਹੋਰ ਕੋਰਸ ਵਗੈਰਾ ਸਾਰੇ ਹੁੰਦੇ ਨੇ ਇੱਥੇ। ਆਹ ਦੇਖੋ, ਇਹ ਮੇਨ ਗੇਟ ਆ ਗਿਆ ਯੂਨੀਵਰਸਿਟੀ ਕਾਲਜ ਦਾ। ਪੰਜਾਬ ਹਰਿਆਣਾ ਬਾਰਡਰ ਤੇ ਪੈਂਦਾ ਮੂਣਕ ਸ਼ਹਿਰ ਹੈ, ਜਿਹਦਾ ਕਿ ਪੁਰਾਣਾ ਨਾਮ ਅਕਾਲਗੜ੍ਹ ਸੀ ਤੇ ਹੁਣ ਮੂਣਕ ਪੈ ਗਿਆ। ਤੇ ਇਹਦੀ ਵੋਟ ਮੂਣਕ ਦੀ ਅਠਾਰਾਂ ਹਜ਼ਾਰ ਇੱਕ ਸੌ ਇਕਤਾਲੀ ਵੋਟ ਹੈ। ਤੇ ਮੂਣਕ ਸ਼ਹਿਰ ਨੀਵਾਂ ਹੋਣ ਦੇ ਕਾਰਨ ਹੜ੍ਹਾਂ ਕਰਕੇ ਕਾਫੀ ਪ੍ਰਭਾਵਿਤ ਹੈ, ਕਾਫੀ ਨੁਕਸਾਨ ਹੋਇਆ। ਜਿਵੇਂ ਦੋ ਹਜ਼ਾਰ ਗਿਆਰਾਂ, ਦੋ ਹਜ਼ਾਰ ਪੰਦਰਾਂ ਤੇ ਦੋ ਹਜ਼ਾਰ ਉੱਨੀ 'ਚ ਜਿਹੜੇ ਹੜ੍ਹ ਆਏ ਸੀ, ਉਹਦੇ ਕਰਕੇ ਇਹਦਾ ਕਾਫੀ ਨੁਕਸਾਨ ਹੋਇਆ ਤੇ ਲਵੇ ਲਵੇ ਜਿਹੜੇ ਪਿੰਡ ਨੇ ਉਹ ਪਿੰਡਾਂ ਦਾ ਵੀ ਕਾਫੀ ਨੁਕਸਾਨ ਹੋਇਆ। ਤੇ ਇਹਦੇ ਨਾਲ ਲੱਗਦੇ ਜਿਵੇਂ ਹਰਿਆਣੇ ਦੇ ਬਾਰਡਰ, ਜਿਵੇਂ ਟੋਹਾਣਾ ਤੇ ਜਾਖਲ ਬਿਲਕੁਲ ਲਾਗੇ ਨੇ ਤੇ ਮੂਣਕ ਸ਼ਹਿਰ ਦੇ ਨਾਲ ਕਾਫੀ ਪਿੰਡ ਜੁੜੇ ਹੋਏ ਨੇ, ਨਿੱਕੇ ਨਿੱਕੇ ਪਿੰਡ ਜੋ ਕਿ ਮੂਣਕ ਦੇ ਵਿੱਚ ਆਉਂਦੇ ਨੇ ਤੇ ਆਉਂਦੇ ਜਾਂਦੇ ਆਪਦਾ ਸਾਰਾ ਕਾਰੋਬਾਰ ਮੂਣਕ ਦੇ ਰਾਹੀਂ ਜੁੜਿਆ ਹੋਇਆ। ਤੇ ਬਾਕੀ ਮੂਣਕ 'ਚ ਹੋਰ ਵੀ ਬਹੁਤ ਚੀਜ਼ਾਂ ਦੇਖਣ ਨੂੰ ਨੇ ਤੇ ਆਜੋ ਚੱਲਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਕਿ ਕਰਾਉਂਦੇ ਆ ਮੂਣਕ ਦੀ ਸੈਰ।
ਹੁਣ ਪਹੁੰਚ ਗਏ ਆਪਾਂ ਟੋਹਾਣਾ ਰੋਡ ਤੇ, ਜਿੱਥੇ ਕਿ ਘੱਗਰ ਹੈ ਮੂਣਕ ਦਾ, ਜਿਹਦੇ ਕਰਕੇ ਕਿ ਮੂਣਕ ਦੇ ਲਵੇ ਲਵੇ ਪਿੰਡਾਂ ਦਾ ਨੁਕਸਾਨ ਹੁੰਦਾ ਹੈ। ਤੇ ਆਹ ਸਾਹਮਣੇ ਜਿਹੜਾ ਘੱਗਰ ਆ ਦੇਖੋ, ਹੁਣ ਤਾਂ ਇਹਦੇ ਵਿੱਚ ਪਾਣੀ ਜਿਹੜਾ ਬਿਲਕੁਲ ਨਾਮੰਤਰ ਹੈ ਨਾ, ਤੇ ਜਦੋਂ ਹੜ੍ਹ ਆਉਂਦੇ ਨੇ ਤਾਂ ਜਿਹੜਾ ਇਹ ਘੱਗਰ ਹੈ ਜਮਾਂ ਸਿਰੇ ਤੱਕ ਭਰ ਜਾਂਦਾ ਹੈ ਤੇ ਇਹਦੇ ਉੱਪਰ ਦੀ ਪਾਣੀ ਕ੍ਰੋਸ ਹੋ ਕੇ ਵੱਟਾਂ ਟੁੱਟ ਜਾਂਦੀਆਂ ਨੇ ਹਨਾ, ਤੇ ਖੇਤਾਂ ਦੇ ਵਿੱਚ ਪਾਣੀ ਚਲੇ ਜਾਂਦਾ ਤੇ ਮੂਣਕ ਪਿੰਡ ਤੇ ਮੂਣਕ ਦੇ ਨਾਲ ਲੱਗਦੇ ਜਿਹੜੇ ਪਿੰਡ ਨੇ ਸਾਰੇ ਉੱਥੇ ਪਾਣੀ ਇਹ ਕਾਫੀ ਨੁਕਸਾਨ ਕਰਦਾ ਹੈ। ਤੇ ਆਹ ਦੇਖੋ ਹੁਣ ਤਾਂ ਬਿਲਕੁਲ ਨਾਮਾਤਰ ਹੀ ਪਾਣੀ ਹੈ। ਇਹ ਪਿੱਛੋਂ ਪਾਣੀ ਆਉਂਦਾ, ਜਿਹੜਿਆ ਨਹਿਰਾਂ ਦਾ ਸਮੁੰਦਰਾਂ ਦਾ ਪਾਣੀ ਆਉਂਦਾ ਮੀਂਹ ਕਰਕੇ, ਤੇ ਉਹ ਇੱਥੇ ਆ ਕੇ ਜਿਹੜਾ ਅੱਗੇ ਜਾ ਕੇ ਘੱਗਰ ਹੈ ਨਾ, ਇਹ ਮਤਲਬ ਭੀੜਾ ਹੁੰਦਾ ਥੋੜ੍ਹਾ ਜਿਹਾ, ਤਾਂ ਕਰਕੇ ਰਸਤੇ 'ਚ ਟੁੱਟ ਜਾਂਦਾ ਤੇ ਇਹ ਕਾਫੀ ਨੁਕਸਾਨ ਕਰਦਾ ਮੂਣਕ ਤੇ ਮੂਣਕ ਦੇ ਲਾਗੇ ਪਿੰਡਾਂ ਦਾ। ਮੂਣਕ ਸ਼ਹਿਰ ਦੇ ਵਿੱਚ ਗੁਰੂ ਘਰ ਦੇ ਨਾਲ ਨਾਲ ਇੱਥੇ ਬਣੀ ਹੋਈ ਹੈ ਸੱਚ ਕੰਟੀਨ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ, ਐਮ ਐਸ ਜੀ ਡੇਰਾ ਸੱਚਾ ਸੌਦਾ ਮੂਣਕ। ਤੇ ਇਹ ਸਾਹਮਣੇ ਸੱਚ ਕੰਟੀਨ ਬਣੀ ਹੋਈ ਹੈ, ਜਿੱਥੇ ਕਿ ਡੇਰਾ ਪ੍ਰੇਮੀ ਆਉਂਦੇ ਨੇ ਤੇ ਕੰਟੀਨ ਦੇ ਵਿੱਚੋਂ ਜਿਹੜਾ ਸਮਾਨ ਹੈ ਉਹ ਲੈ ਕੇ ਜਾਂਦੇ ਨੇ। ਤੇ ਇੱਥੇ ਜਿਹੜੀ ਸਤਸੰਗ ਵੀ ਹੁੰਦੀ ਹੈ ਤੇ ਇਹ ਜਿਹੜੀ ਸਤਸੰਗ ਭਵਨ ਬਣਿਆ ਹੋਇਆ ਇਹ ਮੂਣਕ ਤੋਂ ਟੋਹਾਣਾ ਰੋਡ ਤੇ ਬਣਿਆ ਹੋਇਆ। ਤੇ ਇੱਥੇ ਵੀ ਲੋਕਾਂ ਦੀ ਸ਼ਰਧਾ ਕਾਫੀ ਹੈ, ਲਵੇ ਲਵੇ ਪਿੰਡਾਂ ਦੇ ਜਿਹੜੇ ਲੋਕ ਨੇ ਇੱਥੇ ਆਉਂਦੇ ਨੇ ਤੇ ਸੱਚ ਕੰਟੀਨ ਦੇ ਵਿੱਚੋਂ ਜਿਹੜੇ ਸਮਾਨ ਦੀ ਜ਼ਰੂਰਤ ਹੈ ਉਹ ਲੈ ਕੇ ਜਾਂਦੇ ਨੇ। ਉਹ ਸਾਹਮਣੇ ਆ ਗਿਆ ਭਵਨ ਦਾ ਗੇਟ ਤੇ ਇਹਦੇ ਨਾਲ ਹੀ ਪਾਰਕ ਬਣਿਆ ਹੋਇਆ ਬੈਠਣ ਦੇ ਲਈ ਹਨਾ। ਆਹ ਦੇਖੋ ਕਿੰਨਾ ਸੋਹਣਾ ਪਾਰਕ ਬਣਿਆ ਹੋਇਆ ਤੇ ਇੱਥੇ ਆਏ ਹਫਤੇ ਸਤਸੰਗ ਹੁੰਦੀ ਹੈ ਤੇ ਇਹਦੇ ਨਾਲ ਹੀ ਕੰਟੀਨ ਹੈ, ਢਾਬਾ ਵੀ ਬਣਿਆ ਹੋਇਆ ਤੇ ਕੰਟੀਨ ਵੀ ਬਣੀ ਹੋਈ ਹੈ। ਖਾਣ ਪੀਣ ਦੇ ਲਈ ਸਾਰੀਆਂ ਚੀਜ਼ਾਂ ਇੱਥੋਂ ਮਿਲਦੀਆਂ ਨੇ। ਮੂਣਕ ਤੋਂ ਟੋਹਾਣਾ ਰੋਡ ਦੇ ਉੱਤੇ ਜਿਹੜਾ ਆਪਣਾ ਸ਼ਹਿਰ ਦੇ ਵਿੱਚ ਕੂੜਾ ਕਰਕਟ ਹੁੰਦਾ ਵੀ ਉਹ ਖਰਾਬ ਲੋਕ ਐਵੇਂ ਡਿੱਗ ਦਿੰਦੇ ਨੇ, ਤਾਂ ਉਹ ਕੂੜਾ ਕਰਕਟ ਉਰੇ ਇਕੱਠਾ ਕਰਕੇ ਤੇ ਇੱਥੇ ਉਹ ਸਟੋਰ ਕੀਤਾ ਜਾਂਦਾ ਤੇ ਉਹ ਤੋਂ ਖਾਦ ਤਿਆਰ ਕਰਦੇ ਨੇ। ਆਹ ਦੇਖੋ ਇੱਥੇ ਕੂੜਾ ਕਰਕਟ ਇਕੱਠਾ ਕਰਕੇ ਉਹਨੂੰ ਇੱਕ ਤਰ੍ਹਾਂ ਦਾ ਖਾਦ ਤਿਆਰ ਕਰਦੇ ਨੇ ਉਹਦੇ ਉੱਤੋਂ, ਤੇ ਇਹ ਵੀ ਇੱਕ ਇੱਕ ਚੰਗਾ ਉਪਰਾਲਾ ਬਣਿਆ ਹੋਇਆ ਨਾ ਮੂਣਕ ਦੇ ਵਿੱਚ। ਹੁਣ ਆਪਾਂ ਪਹੁੰਚ ਗਏ ਹਾਂ ਮੂਣਕ ਦੇ ਨਵੇਂ ਬੱਸ ਸਟੈਂਡ, ਜੋ ਕਿ ਮੂਣਕ ਤੋਂ ਟੋਹਾਣਾ ਰੋਡ ਤੇ ਬਣਿਆ ਹੋਇਆ। ਤੇ ਆਹ ਦੇਖੋ ਬੋਰਡ ਲੱਗਿਆ ਬੱਸ ਸਟੈਂਡ, ਤੇ ਇਹ ਬੱਸ ਸਟੈਂਡ ਦੀ ਐਂਟਰੀ ਆ ਗਈ ਇੱਥੋਂ। ਵੈਸੇ ਇਹ ਬੱਸ ਸਟੈਂਡ ਇੰਨਾ ਚੱਲਦਾ ਨਹੀਂ ਕਿਉਂਕਿ ਪੁਰਾਣੇ ਬੱਸ ਸਟੈਂਡ 'ਤੇ ਹੀ ਬੱਸਾਂ ਖੜ੍ਹਦੀਆਂ ਨੇ ਪਾਤੜਾਂ ਤੋਂ ਜਾਖਲ। ਇੱਥੇ ਬਸ ਨੋਰਮਲ ਜਿਹੜੀਆਂ ਟੋਹਾਣੇ ਨੂੰ ਬੱਸ ਜਾਂਦੀ ਹੈ ਜਾਂ ਬਸ ਵੈਸੇ ਸਰਕਾਰੀ ਬੱਸ ਹੈ, ਉਹ ਇੱਕ ਵਾਰ ਇੱਥੋਂ ਆ ਕੇ ਤਾਂ ਉੱਥੋਂ ਇੱਕ ਵਾਰ ਗੇੜਾ ਕੱਢ ਕੇ ਚਲੀ ਜਾਂਦੀ ਹੈ। ਤੇ ਇੰਨਾ ਇਹ ਹਜੇ ਹਾਈਲਾਈਟ ਨਹੀਂ ਹੋਇਆ ਬੱਸ ਸਟੈਂਡ, ਤੇ ਹਜੇ ਜਿਹੜਾ ਪੁਰਾਣਾ ਬੱਸ ਸਟੈਂਡ ਉਹੀ ਚੱਲਦਾ। ਬਾਕੀ ਤੁਹਾਨੂੰ ਹੋਰ ਮੂਣਕ ਦੀਆਂ 'ਚ ਹੋਰ ਵੀ ਥਾਵਾਂ ਦਿਖਾਉਂਦੇ ਆ, ਆਜੋ।
ਇਹ ਆ ਗਿਆ ਮੂਣਕ ਦਾ ਦਾਦਾ ਖੇੜਾ ਤੇ ਆ ਦੇਖੋ ਕਿੰਨੀ ਸੋਹਣੀ ਇਮਾਰਤ ਬਣਾਈ ਹੋਈ ਹੈ ਇੱਧਰ ਹਨਾ। ਤੇ ਇਹ ਗੇਟ ਹੈ ਇਹਦਾ, ਜੈ ਦਾਦਾ ਨਗਰ ਖੇੜਾ ਅਕਾਲਗੜ੍ਹ ਮੂਣਕ। ਆਪਾਂ ਪਹੁੰਚ ਗਏ ਮੂਣਕ ਦੇ ਪੁਰਾਣੇ ਕਿਲ੍ਹੇ 'ਚ। ਜਿਹੜਾ ਇਹ ਕਿਲ੍ਹਾ ਬਣਿਆ ਦੇਖੋ ਹਨਾ, ਇਮਾਰਤ ਹੁਣ ਤਾਂ ਢਹਿ ਢੂਹ ਰਹੀ ਹੈ, ਥੋੜ੍ਹੀ ਮੋਟੀ ਰਹਿ ਰਹੀ ਹੈ। ਤੇ ਇਮਾਰਤ ਦਾ ਜਿਹੜਾ ਇਤਿਹਾਸ ਇਹ ਹੈ ਵੀ ਜਿਹੜਾ ਮਹਾਰਾਜਾ ਪਟਿਆਲਾ ਉਸ ਵੇਲੇ ਦਾ ਇਹ ਜਿਹੜਾ ਕਿਲ੍ਹਾ ਸੀ, ਇਹ ਇੱਕ ਜੇਲ੍ਹ ਸੀ ਜਿੱਥੇ ਕਿ ਖਾਸੇ ਖਤਰਨਾਕ ਜਿਹੜੇ ਮਤਲਬ ਅਪਰਾਧੀ ਸੀ ਉਹਨਾਂ ਨੂੰ ਰੱਖਿਆ ਜਾਇਆ ਕਰਦਾ ਸੀ ਇਹਨਾਂ ਨੂੰ। ਆਹ ਦੇਖੋ ਬਹੁਤ ਪੁਰਾਣੀ ਜਿਹੜੀ ਇਹ ਜੇਲ੍ਹ ਮੰਨੀ ਜਾਂਦੀ ਸੀ। ਹੁਣ ਪਹੁੰਚ ਗਏ ਆਪਾਂ ਮੂਣਕ ਦੇ ਜਿਹੜਾ ਵਿਚਾਲੇ ਬਾਜ਼ਾਰ ਦੇ ਵਿੱਚ ਆ ਗਿਆ ਪਾਰਕ। ਕਿਲ੍ਹੇ ਦੇ ਬੈ ਅਗਲੀ ਸਾਈਡ ਇੱਧਰਲੀ ਸਾਈਡ ਆ ਜਾਂਦਾ ਇਹ ਪਾਰਕ, ਤੁਹਾਨੂੰ ਦਿਖਾਉਂਦੇ ਆ, ਆਜੋ। ਇਹ ਪਾਰਕ ਵੀ ਜਿਹੜਾ ਬਾਜ਼ਾਰ ਦੇ ਬਿਲਕੁਲ ਵਿੱਚ ਬਣਿਆ ਹੋਇਆ, ਸੈਂਟਰ ਦੇ ਵਿੱਚ, ਜਿੱਥੇ ਕਿ ਸ਼ਾਮ ਦੇ ਟਾਈਮ ਲੋਕ ਰੈਸਟ ਕਰਦੇ ਨੇ। ਬਾਕੀ ਸਟੂਡੈਂਟ ਵਗੈਰਾ ਵੀ ਬਹੁਤ ਆਉਂਦੇ ਨੇ ਹਨਾ, ਕਾਲਜ ਕੂਲਜ ਵਾਲੇ, ਸਕੂਲਾਂ ਵਾਲੇ ਸਾਰੇ ਆਉਂਦੇ ਨੇ ਇੱਥੇ ਲਈ ਬੈਠਣ ਵਾਸਤੇ। ਬਹੁਤ ਸੋਹਣਾ ਪਾਰਕ ਹੈ ਇਹ। ਆਹ ਦੇਖੋ ਤੁਸੀਂ ਪਾਰਕ ਕਿੰਨੇ ਸੋਹਣੇ ਤਰੀਕੇ ਨਾਲ ਬਣਾਇਆ ਹੋਇਆ ਪਾਰਕ ਹੈ ਨਾ। ਸਟੂਡੈਂਟ ਵਗੈਰਾ ਸਾਰੇ ਇੱਥੇ ਬਹਿੰਦੇ ਨੇ ਦੁਪਹਿਰ ਦੇ ਟਾਈਮ, ਸ਼ਾਮ ਦੇ ਟਾਈਮ, ਇੱਥੇ ਜਿਹੜੇ ਲਵੇ ਲਵੇ ਵਾਲੇ ਨੇ ਹਨਾ। ਆਹ ਦੇਖੋ ਹੰਸ ਰਾਜ ਹੰਸ ਪਾਰਕ ਹੈ ਇਹ ਤੇ ਬਿਲਕੁਲ ਬਾਜ਼ਾਰ ਦੇ ਸੈਂਟਰ ਦੇ ਵਿੱਚ ਆਉਂਦਾ ਇਹ, ਕਿਲ੍ਹੇ ਦੇ ਬੈਕ ਸਾਈਡ। ਹੁਣ ਚੱਲਦੇ ਹਾਂ ਕੋਈ ਆਪਾਂ ਮੂਣਕ ਦੀ ਹੋਰ ਖਾਸ ਜਗ੍ਹਾ ਤੇ ਤੁਹਾਨੂੰ ਲੈ ਕੇ। ਇਹ ਆ ਗਿਆ ਸਾਹਮਣੇ ਮੂਣਕ ਦਾ ਤਾਲਿਬ ਚੌਂਕ। ਇੱਥੋਂ ਜਾਖਲ ਤੇ ਇੱਧਰ ਲਾਗੇ ਲੱਗ ਪੈਂਦਾ ਪਿੰਡ ਪਾਵੜਾ ਤੇ ਪਾਤੜਾਂ, ਤੇ ਇੱਥੋਂ ਸੜਕਾਂ ਪਾਟਦੀਆਂ ਨੇ। ਆ ਦੇਖੋ ਹੁਣ ਆਪਾਂ ਪਹੁੰਚ ਗਏ ਹਾਂ ਜਾਖਲ ਰੋਡ ਤੇ, ਜਿਹੜਾ ਪੈਂਦਾ ਵੱਡਾ ਗੁਰੂ ਘਰ ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਇਹ। ਤੇ ਇਹ ਮੂਣਕ ਤੋਂ ਜਾਖਲ ਰੋਡ ਤੇ ਜਿਹੜਾ ਗੁਰੂ ਘਰ ਪੈਂਦਾ, ਸਭ ਤੋਂ ਵੱਡਾ ਗੁਰੂ ਘਰ ਹੈ ਮੂਣਕ ਦਾ ਇਹ। ਤੇ ਆ ਇੱਥੋਂ ਐਂਟਰੀ ਆ ਗੁਰੂ ਘਰ ਦੀ, ਸਾਹਮਣੇ ਦੇਖੋ ਗੇਟ ਆ ਗਿਆ ਤੇ ਸਾਹਮਣੇ ਲੰਗਰ ਹਾਲ ਬਣਿਆ ਹੋਇਆ ਗੁਰੂ ਘਰ ਦਾ ਕਾਫੀ ਵੱਡਾ, ਤੇ ਉਹ ਸਾਹਮਣੇ ਗੁਰੂ ਘਰ ਦੀ ਆ ਗਈ ਇਮਾਰਤ। ਇੱਥੇ ਆਈ ਮੱਸਿਆ ਜਿਹੜੀ ਇੱਥੇ ਬਹੁਤ ਧੂਮ-ਧਾਮ ਨਾਲ ਮਨਾਈ ਜਾਂਦੀ ਹੈ ਤੇ ਬਹੁਤ ਸੰਗਤਾਂ ਪਹੁੰਚਦੀਆਂ ਨੇ ਇੱਥੇ ਨੌਵੀਂ ਪਾਤਸ਼ਾਹੀ ਗੁਰੂ ਘਰ ਮੂਣਕ। ਆ ਇੱਧਰਲੀ ਸਾਈਡ ਜੋੜਾ ਘਰ ਆ ਗਿਆ।
ਹੁਣ ਆਪਾਂ ਪਹੁੰਚ ਗਏ ਮੂਣਕ ਦੀ ਗਊਸ਼ਾਲਾ, ਸ੍ਰੀ ਕ੍ਰਿਸ਼ਨ ਗਊਸ਼ਾਲਾ ਜਿਹੜੀ ਇਹ ਜਾਖਲ ਰੋਡ ਤੇ ਬਣੀ ਹੋਈ ਹੈ ਇਹ ਨਾ ਗਊਸ਼ਾਲਾ, ਤੇ ਗਊ ਗਊਆਂ ਦੀ ਸੇਵਾ ਕੀਤੀ ਜਾਂਦੀ ਹੈ। ਜਿਹੜੇ ਮੂਣਕ ਦੇ ਲੋਕ ਨੇ ਤੇ ਉਹਨਾਂ ਦੀ ਜਿਹੜੀ ਗਊਸ਼ਾਲਾ ਪ੍ਰਤੀ ਸ਼ਰਧਾ ਬਹੁਤ ਜ਼ਿਆਦਾ ਹੈ। ਤੇ ਜਿਵੇਂ ਗੁਲਜ਼ਾਰੀ ਮੂਣਕ ਹੋ ਗਿਆ ਤੇ ਕਬੱਡੀ ਸੁਪਰਸਟਾਰ ਹੈ ਨਾ, ਉਹਨਾਂ ਦੀ ਸ਼ਰਧਾ ਬਹੁਤ ਹੈ ਗਊਸ਼ਾਲਾ ਤੇ। ਆਹ ਦੇਖੋ, ਤੇ ਇੱਧਰ ਲੋਕਾਂ ਨੇ ਸੇਵਾ ਵੀ ਕੀਤੀ ਹੋਈ ਹੈ ਤੂੜੀ ਦੀ, ਆਹ ਦੇਖੋ ਗਊਸ਼ਾਲਾ ਦੇ ਲਈ। ਤੇ ਮੂਣਕ ਵਾਲੇ ਲੋਕਾਂ ਦੀ ਸ਼ਰਧਾ ਜਿਹੜੀ ਗਊਸ਼ਾਲਾ ਪ੍ਰਤੀ ਬਹੁਤ ਜ਼ਿਆਦਾ ਹੈ। ਮੂਣਕ ਤੋਂ ਜਦੋਂ ਬੱਲਰਾ ਜਾਂਦੇ ਆ ਤਾਂ ਮੂਣਕ ਤੋਂ ਜਦੋਂ ਬੱਲਰਾ ਰੋਡ ਆਉਂਦਾ ਤਾਂ ਉੱਥੇ ਪੈ ਜਾਂਦਾ ਸਿਵਲ ਹਸਪਤਾਲ, ਜਿੱਥੇ ਕਿ ਸਰਕਾਰੀ ਸੇਵਾ ਮਿਲਦੀਆਂ ਨੇ, ਆਪਾਂ ਨੂੰ ਸਹੂਲਤਾਂ ਮਿਲਦੀਆਂ ਨੇ। ਤੇ ਇਹ ਹਸਪਤਾਲ ਹੈਗਾ ਸਿਵਲ ਹਸਪਤਾਲ ਮੂਣਕ ਦਾ। ਮੂਣਕ ਤੋਂ ਜਾਖਲ ਰੋਡ ਦੇ ਉੱਤੇ ਪੈਂਦੀ ਹੈ I T I, ਤੇ ਆਹ ਲੱਗਾ I T I the board ਦੇਖੋ, ਸਰਕਾਰੀ ਉਦਯੋਗਿਕ ਸਿਖਲਾਈ ਸੰਸਥਾ। ਕੁੜੀਆਂ ਦੇ ਲਈ ਇਹ I T I ਹੈ ਤੇ ਕੁੜੀਆਂ ਦੇ ਲਈ ਇੱਥੇ ਕੋਰਸ ਨੇ, ਜਿਵੇਂ ਕਿ ਸਿਲਾਈ ਕਢਾਈ ਦਾ, ਕੰਪਿਊਟਰ ਦਾ ਕੋਰਸ ਹੈ ਨਾ, ਤੇ ਸਾਰੇ ਕੋਰਸ ਇੱਥੇ ਅਵੇਲੇਬਲ ਹੈਗੇ ਨੇ। ਆਹ ਦੇਖੋ, ਤੇ ਆਹ ਇੱਧਰ ਆ ਗਈ I T I the entry. ਤੇ ਜਿਹੜੀ ਇਹ I T I ਬਣੀ ਹੋਈ ਹੈ, ਇੱਥੇ ਪਹਿਲਾਂ ਜਿਹੜੀ ਪੰਜਾਬੀ ਯੂਨੀਵਰਸਿਟੀ ਕਾਲਜ ਸੀ ਉਹ ਬਣਿਆ ਹੋਇਆ ਸੀ, ਤੇ ਉਹ ਕਾਲਜ ਆਪਾਂ ਪਰਲੀ ਸਾਈਡ ਲੈ ਗਏ, ਤੇ ਇੱਥੇ ਇਕੱਲੀ ਕੁੜੀਆਂ ਦੀ ਜਿਹੜੀ I T I ਹੈ, ਸਰਕਾਰੀ ਉਦਯੋਗਿਕ ਸਿਖਲਾਈ ਸੰਸਥਾ, ਇਹ ਬਣਾਤੀ ਇੱਥੇ। ਇੱਥੇ ਓਨਲੀ ਕੁੜੀਆਂ ਹੀ ਆਉਂਦੀਆਂ ਨੇ, ਸਿਲਾਈ ਕਢਾਈ ਦੇ ਕੋਰਸ, ਕੰਪਿਊਟਰ ਦਾ ਤੇ ਹੋਰ ਕਈ ਕੋਰਸ ਨੇ ਜਿਹੜੇ ਉਹ ਇੱਥੇ ਆ ਕੇ ਲਵੇ ਲਵੇ ਪਿੰਡਾਂ ਦੀਆਂ ਜਿਹੜੀਆਂ ਕੁੜੀਆਂ ਨੇ ਉਹ ਇੱਥੇ ਆ ਕੇ ਸਿੱਖਦੀਆਂ ਨੇ। ਮੂਣਕ ਦੇ ਵਿੱਚ ਸਰਕਾਰੀ ਸਕੂਲ ਹੋਣ ਦੇ ਨਾਲ ਨਾਲ ਮੂਣਕ ਦੇ ਵਿੱਚ ਪ੍ਰਾਈਵੇਟ ਸਕੂਲ ਵੀ ਬਹੁਤ ਨੇ, ਤੇ ਉਹ ਬਹੁਤੇ ਸਕੂਲਾਂ ਦੇ ਵਿੱਚੋਂ ਇੱਕ ਸਕੂਲ ਦੇ ਆਪਾਂ ਸਾਹਮਣੇ ਖੜ੍ਹੇ ਹਾਂ। ਤੇ ਮੇਰੇ ਸਾਹਮਣੇ ਹੈਗਾ ਡੀ ਏ ਵੀ ਸਕੂਲ ਬਾਬੂ ਬ੍ਰਿਸ਼ਵਾਨ, ਜੋ ਕਿ ਜਾਖਲ ਰੋਡ ਤੇ ਹੈ। ਤੇ ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਮੂਣਕ ਦੇ ਸਭ ਤੋਂ ਵੱਡੇ ਸਕੂਲ ਦੇ ਵਿੱਚ ਇਸ ਸਕੂਲ ਦਾ ਨਾਮ ਗਿਣਿਆ ਜਾਂਦਾ ਹੈ, ਤੇ ਬਹੁਤ ਸਟੂਡੈਂਟ ਇੱਥੇ ਪੜ੍ਹਨ ਦੇ ਲਈ ਆਉਂਦੇ ਨੇ। ਜਿਵੇਂ ਤੁਸੀਂ ਦੇਖ ਸਕਦੇ ਹੋ ਮੋਟਰਸਾਈਕਲ ਕਿੰਨੇ ਖੜ੍ਹੇ ਨੇ, ਤੇ ਮੇਰੀ ਇੱਧਰਲੀ ਸਾਈਡ ਵੈਨਾਂ ਵੀ ਬਹੁਤ ਖੜ੍ਹੀਆਂ ਨੇ। ਤੇ ਇਹ ਮੂਣਕ ਦੇ ਵਿੱਚ ਸਭ ਤੋਂ ਟੌਪ ਸਕੂਲ ਹੈ ਬਾਬੂ ਬ੍ਰਿਸ਼ਵਾਨ ਡੀ ਏ ਵੀ ਸਕੂਲ। ਮੂਣਕ ਸਾਰੇ ਧਰਮਾਂ ਨੂੰ ਇੱਕ ਬਰਾਬਰ ਮੰਨਿਆ ਜਾਂਦਾ। ਜਿਵੇਂ ਦੇਖੋ ਜੈਨ ਸਮਾਧੀਆਂ ਦਾ ਸਥਾਨ ਵੀ ਇੱਥੇ ਬਣਿਆ ਹੋਇਆ, ਦੇਖੋ ਇਹਦੇ ਜਿਹੜੇ ਸ਼ਰਧਾਲੂ ਨੇ ਨਾ ਉਹ ਵੀ ਮੂਣਕ ਦੇ ਵਿੱਚ ਹੈਗੇ ਨੇ। ਤੇ ਆਹ ਦੇਖੋ ਕਿੰਨੀ ਸੋਹਣੀ ਇਮਾਰਤ ਬਣਾਈ ਹੋਈ ਹੈ ਜੈਨ ਸਮਾਧੀ ਵਾਲਿਆਂ ਨੇ। ਹੋਰ ਚੀਜ਼ਾਂ ਦੇ ਹੋਣ ਦੇ ਨਾਲ ਨਾਲ ਮੂਣਕ ਦੇ ਵਿੱਚ ਆ ਗਿਆ ਇੱਧਰ ਥਾਣਾ, ਤੇ ਇੱਕ ਇੱਧਰ ਦਫ਼ਤਰ ਆ ਗਿਆ, ਇੱਕ ਉਹ ਬੈਕ ਸਾਈਡ ਦਫ਼ਤਰ ਆ ਗਿਆ ਇੱਧਰ। ਤੇ ਇਹ ਆ ਗਿਆ ਮੂਣਕ ਦਾ ਥਾਣਾ, ਉਪ ਕਪਤਾਨ ਪੁਲਿਸ ਦਫ਼ਤਰ।
ਮੂਣਕ। ਹੁਣ ਪਹੁੰਚੇ ਆਪਾਂ ਮੂਣਕ ਦੇ ਸਟੇਡੀਅਮ ਦੇ ਵਿੱਚ ਤੇ ਆ ਆ ਗਿਆ ਸ਼ਹੀਦ ਊਧਮ ਸਿੰਘ ਸਟੇਡੀਅਮ ਮੂਣਕ। ਤੇ ਆ ਦੇਖੋ ਯਾਰ ਹਨਾ, ਕਿੰਨਾ ਸੋਹਣਾ ਊੜਾ ਲਿਖਿਆ ਹੋਇਆ ਇੱਥੇ। ਤੇ ਇਹ ਆ ਗਿਆ ਸਟੇਡੀਅਮ ਸਾਰਾ ਗਰਾਊਂਡ, ਜਿੱਥੇ ਕਿ ਸ਼ਾਮ ਦੇ ਟਾਈਮ ਤੇ ਇੱਥੇ ਮੁੰਡੇ ਖੇਡਣ ਆਉਂਦੇ ਨੇ। ਸ਼ਹੀਦ ਊਧਮ ਸਿੰਘ ਮੂਣਕ ਦਾ ਸਟੇਡੀਅਮ, ਤੇ ਇੱਥੇ ਖੇਡਾਂ ਵਗੈਰਾ ਵੀ ਹੁੰਦੀਆਂ ਨੇ, ਟੂਰਨਾਮੈਂਟ ਵਗੈਰਾ। ਆਹ ਦੇਖੋ, ਪਾਤੜਾਂ ਰੋਡ ਦੇ ਉੱਤੇ ਇਹ ਇਮਾਰਤ ਤੁਸੀਂ ਦੇਖ ਰਹੇ ਹੋ ਨਾ, ਇਹ ਹੈਗੀ ਹੈ ਨੌ ਗਜਾ ਬਾਬਾ ਪੀਰ ਅਨਾਜ ਮੰਡੀ ਵਾਲਾ, ਤੇ ਕਾਫੀ ਵੱਡੀ ਇਮਾਰਤ ਬਣਾਈ ਹੋਈ ਹੈ, ਇਹਦੀ ਵੀ ਸ਼ਰਧਾ ਬਹੁਤ ਹੈ। ਦੇਖੋ ਪਾਤੜਾਂ ਰੋਡ ਤੇ ਹੈ ਇਹ ਬਾਬੇ ਵਾਲੇ ਜਗ੍ਹਾ ਬਣੀ ਹੋਈ ਜਿਹੜੀ, ਵਿਸ਼ਾਲ ਭੰਡਾਰਾ ਵੀ ਹੁੰਦਾ ਇੱਥੇ। ਕਿਵੇਂ ਲੱਗੀ ਜੀ ਵੀਡੀਓ? ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ। ਜੇ ਕੋਈ ਕਮੀ ਪੇਸ਼ੀ ਰਹਿ ਗਈ ਮੇਰੇ ਤੋਂ, ਕੋਈ ਜਗ੍ਹਾ ਰਹਿ ਗਈ ਦਿਖਾਣੀ, ਤਾਂ ਮਾਫ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you.